ਰੋ ਨਾ, ਕੀ ਕਰੇ?
ਭਾਈ ਨਾ ਇਹ ਦੋ।
ਆਇਓ, ਆਇਓ। ਆਇਓ ਦੇ ਹੁਣ ਕੋਈ ਰੋਕਾ ਨਹੀਂ ਹੁੰਦਾ।
ਆਓ ਤਾਂ ਰੋਕਾ ਹੈ।
उसमें
ਮਾਤਾ ਰੋਸ਼ਨੀ ਦੇਵੀ ਇੰਸਾਂ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਸਰੀਰਦਾਨੀ ਸੱਚਖੰਡ ਵਾਸੀ ਮਾਤਾ ਰੋਸ਼ਨੀ ਦੇਵੀ ਇੰਸਾਂ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਮਾਤਾ ਰੋਸ਼ਨੀ ਦੇਵੀ ਇੰਸਾਂ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਸਰੀਰਦਾਨੀ ਮਾਤਾ ਰੋਸ਼ਨੀ ਦੇਵੀ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਬੱਚਿਆਂ ਨੂੰ ਚੰਗੀ ਸਿੱਖਿਆ ਦੇਣੀ ਮਾਤਾ ਜੀ ਦਾ ਕਰਮ। ਸੋ
ਮਾਤਾ ਜੀ ਦਾ ਸਰੀਰ ਦਾਨ ਕਰ ਰਿਹਾ ਹੈ। ਸੋ ਮਾਤਾ ਜੀ ਦੇ ਅੰਤਿਮ ਦਰਸ਼ਨਾਂ ਵਾਸਤੇ ਸਾਰੀ ਬਲਾਕ ਦੀ ਸਾਧ ਸੰਗਤ, ਸਮੂਹ ਸ਼ਹਿਰ ਨਿਵਾਸੀ।
ਅਮਰ ਰਹੇ, ਅਮਰ ਰਹੇ।
ਸਾਰੀ ਸਾਧ ਸੰਗਤ ਦਾ, ਰਿਸ਼ਤੇਦਾਰ, ਸਾਧ ਸੰਗਤ ਦਾ। ਮਾਤਾ ਰੋਸ਼ਨੀ ਦੇਵੀ ਇੰਸਾਂ ਜੀ ਅਮਰ ਰਹੇ, ਮਾਤਾ ਰੋਸ਼ਨੀ ਦੇਵੀ ਇੰਸਾਂ ਜੀ ਅਮਰ ਰਹੇ, ਜਦ ਤੱਕ ਸੂਰਜ ਚਾਂਦ ਰਹੇਗਾ, ਜਦ ਤੱਕ ਸੂਰਜ ਚਾਂਦ ਰਹੇਗਾ,
ਅਮਰ ਰਹੇ, ਅਮਰ ਰਹੇ। ਅਮਰ ਰਹੇ, ਅਮਰ ਰਹੇ। ਮਾਤਾ ਜੀ ਤੇਰਾ ਨਾਮ ਰਹੇਗਾ। ਮਾਤਾ ਜੀ ਤੇਰਾ ਨਾਮ ਰਹੇਗਾ।
ਜੀ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਮਾਤਾ ਰੋਸ਼ਨੀ ਦੇਵੀ ਇੰਸਾਂ ਜੀ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਮਾਤਾ ਰੋਸ਼ਨੀ ਦੇਵੀ ਇੰਸਾਂ ਜੀ ਅਮਰ ਰਹੇ,
ਅਮਰ ਰਹੇ, ਅਮਰ ਰਹੇ।
जब तक सूरज चांद रहेगा,
ਮਾਤਾ ਤੇਰਾ ਨਾਮ ਰਹੇਗਾ।
जब तक सूरज चांद रहेगा,
ਮਾਤਾ ਤੇਰਾ ਨਾਮ ਰਹੇਗਾ।
जब तक सूरज चांद रहेगा,
ਮਾਤਾ ਤੇਰਾ ਨਾਮ ਰਹੇਗਾ।
जब तक सूरज चांद रहेगा, जब तक सूरज चांद रहेगा, ਸੱਚੇ ਸੌਦੇ ਦੀ ਸੋਚ ਤੇ, ਸੱਚੇ ਸੌਦੇ ਦੀ ਸੋਚ ਤੇ, ਸੱਚੇ ਸੌਦੇ ਦੀ ਸੋਚ ਤੇ। जब तक सूरज चांद रहेगा, जब तक सूरज चांद रहेगा,
ਮਾਤਾ ਤੇਰਾ ਨਾਮ ਰਹੇਗਾ।
जब तक सूरज चांद रहेगा,
ਮਾਤਾ ਤੇਰਾ ਨਾਮ ਰਹੇਗਾ।
ਜਿਹੜੀ ਅੰਤਿਮ ਯਾਤਰਾ ਗਈ, ਉਹ ਤੁਸੀਂ ਦਰਸ਼ਨ ਕਰ ਰਹੇ ਹੋ। ਅੰਤਿਮ ਯਾਤਰਾ ਦੇ ਵਿੱਚ ਸ਼ਾਮਲ ਹੋਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ
ਸਾਨੂੰ ਅੱਜ ਮੈਸੇਜ ਲੱਗਿਆ ਸੀ ਕਿ ਮਾਤਾ ਜੀ ਰੋਸ਼ਨੀ ਦੇਵੀ ਜੀ ਦੀ ਦੇਹਾਂਤ ਉਪਰੰਤ ਉਹਨਾਂ ਨੇ ਆਪਣਾ ਸਰੀਰ ਦਾਨ ਕਰਨ ਦਾ ਜਿਹੜਾ ਨਿਸ਼ਚੈ ਕੀਤਾ ਸੀ ਤੇ ਉਹ ਜਿਹੜਾ ਸਰੀਰ ਹੈ, ਉਹ ਸਰੀਰ ਹੁਣ ਇਹਨਾਂ ਨੇ ਬਰੇਲੀ ਮੈਡੀਕਲ ਕਾਲਜ ਲਈ ਬੱਚਿਆਂ ਦੀ ਐਜੂਕੇਸ਼ਨ ਵਾਸਤੇ ਭੇਜ ਰਹੇ ਨੇ ਤੇ ਬਹੁਤ ਚੰਗੀ ਗੱਲ ਹੈ, ਬਹੁਤ ਵਧੀਆ ਉਪਰਾਲਾ ਹੈ ਮਾਤਾ ਜੀ ਦਾ, ਮਾਤਾ ਜੀ ਦਾ ਪਰਿਵਾਰ ਦਾ, ਡੇਰਾ ਸੱਚਾ ਸੌਦਾ ਦਾ ਵੀ, ਜਿਨ੍ਹਾਂ ਨੇ ਮਿਲ ਜੁਲ ਕੇ ਫੈਸਲਾ ਕੀਤਾ ਕਿ ਸਰੀਰ ਤਾਂ ਨਸ਼ਟ ਹੋਣਾ ਹੈ, ਦੇਖੋ ਜਾਨ ਤਾਂ ਚਲੀ ਗਈ, ਪਰ ਇਨਸਾਨ ਦੇ ਜਾਣ ਨਾਲ ਇਹ ਨਹੀਂ ਹੈ ਕਿ ਉਸਦੀ ਜ਼ਿੰਦਗੀ ਦੀ ਕੋਈ ਕੀਮਤ ਨਹੀਂ ਰਹਿੰਦੀ। ਉਹਨਾਂ ਨੇ ਆਪਣਾ ਸਰੀਰ ਦਾਨ ਕਰਕੇ ਕੱਲ੍ਹ ਦੇ ਜਿਹੜੇ ਡਾਕਟਰ ਬਣ ਰਹੇ ਨੇ ਬੱਚੇ, ਉਹਨਾਂ ਦੀ ਐਜੂਕੇਸ਼ਨ ਵਾਸਤੇ ਬਹੁਤ ਵੱਡਾ ਇੱਕ ਸੈਕਰੀਫਾਈਸ ਕੀਤਾ, ਬਹੁਤ ਵੱਡਾ ਇੱਕ ਤਿਆਗ ਕੀਤਾ ਹੈਗਾ ਤੇ ਅਸੀਂ ਇੱਦਾਂ ਦੇ ਤਿਆਗ ਨੂੰ ਸਾਡਾ ਪ੍ਰਣਾਮ ਹੈ ਤੇ ਅਸੀਂ ਚਾਹੁੰਦੇ ਹਾਂ ਵੀ ਹੋਰ ਵੀ ਜਿਹੜੇ ਲੋਕ ਨੇ ਉਹਨਾਂ ਨੂੰ ਇਹ ਗੱਲ ਦਾ ਮੈਸੇਜ ਪਹੁੰਚੇ ਵੀ ਆਪਣਾ ਜਿਹੜਾ ਸਰੀਰ ਹੈ ਉਸ ਨੂੰ ਦਾਨ ਕਰਨ, ਸਰੀਰ ਦੇ ਅੰਗ ਦਾਨ ਕਰਨ, ਤਾਂ ਕਿ ਲੋਕਾਂ ਦੀ ਜਾਨ ਵੀ ਬਚ ਸਕੇ ਅਤੇ ਜਿਹੜੇ ਡਾਕਟਰਾਂ ਦੀ ਪੜ੍ਹਾਈ ਹੈ ਉਸ ਵਿੱਚ ਵਾਧਾ ਹੋ ਸਕੇ।
ਸਰ, ਡੇਰਾ ਸੱਚਾ ਸੌਦਾ ਦੇ ਇਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਡੇਰਾ ਸੱਚਾ ਸੌਦਾ ਦੇ ਭਗਤਾਂ ਵੱਲੋਂ ਵੀ ਵਧੀਆ ਉਪਰਾਲਾ, ਬਹੁਤ ਚੰਗਾ ਉਪਰਾਲਾ ਹੈ ਤੇ ਮੈਂ ਚਾਹਾਂਗਾ ਵੀ ਸਮਾਜ ਦੇ ਜਿੰਨੇ ਵੀ ਸੈਕਸ਼ਨ ਹੈਗੇ ਨੇ ਉਹ ਸਾਰੇ ਵਿੱਚ ਇਹ ਮੈਸੇਜ ਜਾਵੇ, ਇੱਦਾਂ ਦੀਆਂ ਜਿਹੜੀਆਂ ਚੰਗੀਆਂ ਚੀਜ਼ਾਂ ਨੇ, ਇਹ ਸਿੱਖਣ ਵਾਲੀਆਂ ਨੇ, ਸਿੱਖਿਆ ਦੇਣ ਵਾਲੀਆਂ ਨੇ, ਇਹ ਸਭ ਨੂੰ ਫੋਲੋ ਕਰਨੀਆਂ ਚਾਹੀਦੀਆਂ।
ਠੀਕ ਹੈ ਜੀ, ਧੰਨਵਾਦ ਜੀ। ਬਾਈ ਜੀ, ਸੁਨਾਮ ਬਲਾਕ ਵੱਲੋਂ ਅੱਜ 37ਵਾਂ ਸਰੀਰਦਾਨ ਕੀਤਾ ਗਿਆ, ਇਹਦੇ ਬਾਰੇ ਦਿਓ ਥੋੜਾ ਜਾਣਕਾਰੀ।
ਬਾਈ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਤੇ ਬਾਈ ਜੀ, ਇਹ ਸਿਲਸਿਲਾ ਜਾਰੀ ਹੈ ਬਲਾਕ ਸੁਨਾਮ ਦੇ ਵਿੱਚ ਤੇ ਇਦੋਂ ਪਹਿਲਾਂ 37 ਸਰੀਰ ਦਾਨ ਹੋ ਚੁੱਕੇ ਹੈ। ਅੱਜ ਮਾਤਾ ਰੋਸ਼ਨੀ ਦੇਵੀ ਇੰਸਾਂ ਜੀ, ਉਹਨਾਂ ਦੇ ਬੇਟੇ ਖੜੇ ਹੈ ਓਮ ਪ੍ਰਕਾਸ਼ ਸੋਮੀ ਜੀ, ਪਹਿਲਾਂ ਸਾਬਕਾ 15 ਮੈਂਬਰ ਵੀ ਰਹੇ ਆ, ਡੇਰੇ ਦੇ ਨਾਲ ਜੁੜੇ ਹੋਏ ਆ। ਉਹਨਾਂ 37ਵਾਂ ਸਰੀਰ ਮਾਤਾ ਜੀ ਦਾ ਦਾਨ ਕੀਤਾ ਹੈ, ਜੋ ਕਿ ਮੈਡੀਕਲ ਕਾਲਜਾਂ ਦੇ ਲਈ ਬਰੇਲੀ ਸ੍ਰੀ ਰਾਮ ਮੈਡੀਕਲ ਕਾਲਜ ਦੇ ਵਿੱਚ ਭੇਜਿਆ ਹੈ। ਪਰਿਵਾਰ ਦਾ ਬਹੁਤ ਵੱਡਾ ਉਪਰਾਲਾ ਹੈ। ਅੱਜ ਦੇ ਸਮੇਂ ਦੇ ਵਿੱਚ ਕੋਈ ਪਿੰਡੇ ਦਾ ਵਾਲ ਨਹੀਂ ਦਿੰਦਾ। ਬਾਈ ਦਾ ਪਰਿਵਾਰ ਦਿਨ ਰਾਤ ਸੇਵਾ ਦੇ ਵਿੱਚ ਲੱਗਿਆ। ਜਦੋਂ ਵੀ ਬਾਈ ਨੂੰ ਕੋਈ ਮੈਸੇਜ ਆਉਂਦਾ ਹੈ, ਫੋਨ ਕਰਦੇ ਆ, ਤਾਂ ਬਾਈ ਜੀ ਦਿਨ ਰਾਤ ਸੇਵਾ 'ਚ ਲੱਗੇ ਰਹਿੰਦੇ ਆ। ਪਰਿਵਾਰ ਦਾ ਬਹੁਤ ਜਿੰਨਾ ਕੁ ਧੰਨ ਕਰੀਏ ਉਨੀ ਘੱਟ ਹੈ ਕਿ ਅੱਜ ਦੇ ਕਲਯੁਗ ਦੀ ਗੱਲ ਕਰੀਏ ਤਾਂ ਅੱਜ ਕੋਈ ਪਿੰਡੇ ਦਾ ਵਾਲ ਨਹੀਂ ਦਿੰਦਾ। ਬਾਈ ਨੇ ਵਹਿਮਾਂ ਭਰਮਾਂ ਤੋਂ ਉੱਠ ਕੇ ਸਾਰੇ ਪਰਿਵਾਰ ਨੇ ਇੱਕ ਗੱਲ ਜੁੱਟ ਹੋ ਕੇ ਇਹ ਫੈਸਲਾ ਕਰਿਆ। ਮਾਤਾ ਜੀ ਦਾ ਜੋ ਫਾਰਮ ਸੀ ਪਹਿਲਾਂ ਭਰਿਆ ਹੋਇਆ ਸੀ, ਐਫੀਡੇਵਿਟ ਦਿੱਤਾ ਹੋਇਆ ਸੀ। ਇਹ ਸਿੱਖਿਆ ਸਾਡੇ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਜੀ ਦੀ ਤੋਂ ਲੈ ਕੇ ਪਰਿਵਾਰ ਨੇ ਉਪਰਾਲਾ ਕੀਤਾ। ਪਰਿਵਾਰ ਦਾ ਅਸੀਂ ਜ਼ਿੰਮੇਵਾਰ ਹੋਣ ਨਾਤੇ ਸਾਡੀ ਬਲਾਕ ਦੀ ਸਾਧ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਪਰਿਵਾਰ ਨੂੰ ਜਿੰਨਾ ਧੰਨ ਕਹੀ ਉਨੀ ਹੀ ਘੱਟ ਹੈ। ਤੇ ਬਾਕੀ ਅਨੇਕਾਂ ਹੀ ਪ੍ਰਕਾਰ ਦੇ ਮਾਨਵਤਾ ਭਲਾਈ ਦੇ ਸਾਧ ਸੰਗਤ ਦਿਨ ਕੰਮ ਕਰ ਰਹੀ ਹੈ। ਜਿਉਂਦੇ ਜੀ ਗੁਰਦਾ ਦਾਨ ਕਰਨਾ, ਮਰਨ ਉਪਰੰਤ ਅੱਖਾਂ ਦਾਨ ਕਰਨੀਆਂ, ਕਿਸੇ ਗਰੀਬ ਪਰਿਵਾਰ ਦੀ ਲੜਕੀ 'ਚ ਉਹ ਵੀ ਸਹਾਇਤਾ ਕਰਨੀ।
ਤੇ ਖੂਨਦਾਨ ਕਰਨਾ, ਅਨੇਕਾਂ ਹੀ ਲਗਭਗ 168 ਮਾਨਵਤਾ ਭਲਾਈ ਦੇ ਕੰਮ ਸਾਧ ਸੰਗਤ ਦਿਨ ਰਾਤ ਕਰ ਰਹੀ ਹੈ। ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਾਤਾ ਜੀ ਦੀਆਂ ਬੇਟੀਆਂ ਸੀ, ਬੇਟੇ, ਮਾਤਾ ਜੀ ਦੀਆਂ ਪੋਤੀਆਂ, ਜਿੰਨਾ ਵੀ ਮਾਤਾ ਜੀ ਦੇ ਖਾਸ ਫਰੈਂਡ ਬਾਈ ਫੂਲਚੰਦ ਜੀ, ਉਹ ਵੀ, ਇਹਨਾਂ ਨੇ ਸਾਰਿਆਂ ਨੇ ਇਸ ਜੱਗ ਦੇ ਵਿੱਚ ਹੋਤੀ ਪਾਈ, ਹਿੱਸਾ ਪਾਇਆ। ਬਹੁਤ ਬਹੁਤ ਧੰਨਵਾਦ ਬਾਈ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।